ਨੀ ਮੇਰੀ ਗੱਲ ਸੁਣ, ਭਰਾ ਤੇਰੇ ਕੋਲ 2 ਕਿੱਲੇ, ਇੱਥੇ 5-6 ਕਿੱਲੇ ਵੀ ਆਉਣ ਡਏ ਆ, ਤਾਂ ਕਿਤੇ ਨਾ ਖਰਚੇ ਦਾ ਪਤਾ ਨਹੀਂ ਲੱਗਦਾ। ਤੇ ਉਹਨੇ ਵਿਚਾਰੇ ਨੇ ਖੁੱਥੜੇ ਨੇ ਮੰਜੀ ਤੇ ਹੀ ਪੈਣਾ, ਲੱਖ ਤੇ ਤੂੰ ਲੈ ਆਈ, ਤੇ ਉਹ ਖਰਚਾ ਕਿੱਥੋਂ ਕਰਨਾ?
ਨਹੀਂ, ਜਦੋਂ ਗੁਆਂਢ ਚੋਂ ਤੂੰ ਕੱਢਣੇ ਨਹੀਂ ਬਾਹਰ, ਤੂੰ ਉਹਨੂੰ ਮਿਲਣੇ ਕਿੱਥੋਂ ਆ ਉਹਨੂੰ?
ਸਾਰੇ ਇਹਨੂੰ ਨਾ ਫੜਾ ਦਾਂ ਤੇ ਆਪ ਗੁਰਦੁਆਰੇ ਚੱਲ ਜਾਈਏ ਕਿ ਅਸੀਂ?
ਉਹਨੂੰ ਘਲਾ ਦਿਓ ਗੁਰਦੁਆਰੇ, ਤੁਸੀਂ ਕਾਹਨੂੰ ਜਾਣਾ ਵਾ?
ਲੈ ਜਾਓ ਨਾਲ, ਕਹਿਣ ਤਾਂ ਡਏ ਜੇ ਲੈ ਜਾਓ, ਲੈ ਜਾਓ।
ਨਹੀਂ, ਲੈ ਜੰਨੇ ਨਾਲ।
ਵੇਖੂੰਗੀ ਮੈਂ।
ਲੱਗ ਜੂ ਪਤਾ।
ਚੱਲ ਕੰਮ ਤੇ ਹੋ ਗਿਆ, ਹੁਣ ਖਲਾਰਾ ਖਲੂਰਾ ਚੁੱਕ ਕੇ ਨਾ ਤੇ ਘੜੀ ਕੁ ਰੈਸਟ ਕਰ ਲੈਂਦੀ ਆਂ। ਹੈਂ, ਲਵਲੀ ਹੋਣੀ? ਮੈਂ ਤੇ ਆਖਿਆ ਮਾਤਾ ਜਾਣ ਕੇ ਡਈ ਆ, ਇਹ ਤੇ ਸੱਚੀ ਆ ਗਏ ਆ। ਇੰਨੀ ਇਹਦੀ ਉਦਣ ਮੈਂ ਖਾਤਰ ਕਰਕੇ ਆਈ ਆ, ਪਰ ਟਲਦਾ ਇਹ ਵੀ ਨਹੀਂ ਆ। ਐਡਾ ਬੇਸ਼ਰਮ ਵਾ ਨਾ, ਫੇਰ ਉਹਨੂੰ ਨਾਲ ਲੈ ਕੇ ਤੇ ਆ ਗਿਆ ਵਾ। ਤੇ ਉਹੋ ਜਿਹੀ ਮੰਮੀ ਆ, ਚੰਗਾ ਭਲਾ ਇਹਨੂੰ ਪਤਾ ਵਾ, ਫੇਰ ਵੀ ਉਹਨਾਂ ਨੂੰ ਨਾਲ ਲੈ ਕੇ ਆਈ ਆ ਵੀ ਤੂੰ ਜੇ ਆਉਣਾ ਵਾ ਤੂੰ ਕੱਲੀ ਆ ਜਾ। ਚੱਲ ਮਿਲਣਾ ਤੇ ਪੈਣਾ ਹੀ ਆ ਹੁਣ ਜਾ ਕੇ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ
ਹਾਂ ਵਧੀਆ, ਲਵਲੀ ਹੋਰ ਸੁਣਾ?
ਹਾਂਜੀ ਠੀਕ ਠਾਕ ਜੀ, ਵਧੀਆ।
ਆ ਜਾਓ ਅੰਦਰ ਹੀ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਵਧੀਆ।
ਆ ਜਾਓ, ਅੰਦਰ ਹੀ ਆ ਜਾਓ।
ਹੋਰ ਲਵਲੀ, ਸਭ ਠੀਕ ਠਾਕ ਆ?
ਹਾਂਜੀ ਠੀਕ ਠਾਕ, ਵਧੀਆ, ਤੁਸੀਂ ਸੁਣਾਓ ਤੁਸੀਂ?
ਬਸ ਵਧੀਆ ਆਪਣਾ।
ਬੀਜ ਤੀ ਕਣਕ ਕੁਣਕ?
ਆ ਕਣਕ ਬੀਜੀ ਗਈ।
ਹੋਰ ਭੈਣ ਜੀ, ਠੀਕ ਠਾਕ ਜੀ?
ਠੀਕ ਠਾਕ, ਤੁਸੀਂ ਸੁਣਾਓ?
ਐਵੇਂ ਬੁਖਾਰ ਮਾੜਾ ਜਿਹਾ ਚੜ੍ਹਿਆ ਸੀਗਾ ਤੇ ਫਿਰ ਉਹ ਖਾਧੀ ਦਵਾਈ ਦਵੂਈ, ਹੋ ਗਈ ਠੀਕ ਫਿਰ ਉਹਨਾਂ।
ਚਲੋ ਦਵਾਈ ਟਾਈਮ ਨਾਲ ਖਾਈ ਜਾਓ।
ਆਹੋ।
ਬੁਖਾਰ ਇੱਕ ਵਾਰ ਵਿਗੜ ਜੇ ਨਾ, ਛੇਤੀ ਆਰਾਮ ਵੀ ਨਹੀਂ ਆਉਂਦਾ ਫਿਰ।
ਹਾਂਜੀ।
ਹੋਰ ਪਿੰਦਰ, ਤੂੰ ਠੀਕ ਆ?
ਹਾਂਜੀ ਮਾਸੀ ਜੀ, ਵਧੀਆ, ਠੀਕ ਠਾਕ ਆ।
ਚਲੋ ਠੀਕ ਹੀ ਚਾਹੀਦਾ ਵਾ।
ਨਾ ਆਇਆ ਭਾਜੀ ਦਾ ਫੋਨ ਬਾਹਰੋਂ, ਠੀਕ ਠਾਕ?
ਹਾਂ ਠੀਕ ਠਾਕ, ਵਧੀਆ, ਆਉਂਦਾ ਫੋਨ।
ਜਾਂਦੇ ਕੰਮ ਤੇ?
ਹਾਂ, ਜਾਂਦਾ ਵਾ ਕੰਮ ਤੇ।
ਚਲੋ ਵਧੀਆ ਆ।
ਤੇ ਮੰਮੀ, ਤੁਸੀਂ ਆਉਣਾ ਸੀ ਤੇ ਫੋਨ ਕਰਕੇ ਦੱਸ ਹੀ ਦਿੰਦੇ।
ਦਲਜਿੰਦਰ, ਜਾ ਚਾਹ ਕੱਪ ਬਣਾ, ਚਾਹ ਪਿਆਲ ਪ੍ਰਾਹੁਣਿਆਂ ਨੂੰ।
ਚਾਹ ਫੇਰ ਪੀਨੇ ਆ, ਜਿਹੜੇ ਕੰਮ ਅਸੀਂ ਆਏ ਆ ਸਾਨੂੰ ਉਹ ਗੱਲ ਕਰ ਲੈਣ ਦਿਓ ਪਹਿਲਾਂ। ਮੇਰੀ ਗੱਲ ਸੁਣਿਓ ਜਰਾ ਕੁ ਉੱਧਰ ਆਣ ਕੇ।
ਚਲੋ।
ਮੇਰੀ ਗੱਲ ਸੁਣ, ਵੀ ਤੁਸੀਂ ਨਾ ਕੋਈ ਫੋਨ ਕੀਤਾ ਨਾ ਕੁਛ, ਤੇ ਤੁਸੀਂ ਮੂੰਹ ਚੁੱਕ ਕੇ ਆ ਗਏ ਹੀ ਹੋ, ਤੇ ਦੱਸ ਤੇ ਦਿੰਦੇ ਵੀ ਆਉਣਾ ਵਾ।
ਦੀਦੀ, ਸਾਨੂੰ ਤੇ ਫੋਨ ਗਿਆ ਸੀ ਮਾਸੀ ਦਾ, ਇਹਨਾਂ ਨੂੰ ਕਰਨ ਦੇ ਸੀ ਮਾਸੀ ਫੋਨ ਵੀ ਤੁਹਾਡੇ ਨਾਲ ਕੰਮ ਆ ਥੋੜਾ ਜਿਹਾ ਤੇ ਆਇਓ। ਅਸੀਂ ਤੇ ਆਏ ਆ ਤਾਂ ਕਰਕੇ, ਨਹੀਂ ਤਾਂ ਸਾਨੂੰ ਕੋਈ ਸੁਪਨਾ ਤਾਂ ਨਹੀਂ ਆਉਣਾ।
ਆਹੋ, ਮਾਸੀ ਦੇ ਤੇ ਇਹਨੂੰ ਬੜੇ ਫੋਨ ਜਾਂਦੇ ਆ ਤੇ ਇਹ ਵੀ ਬੜੀ ਛੇਤੀ ਮਾਸੀ ਦੇ ਚੁੱਕਦਾ ਵਾ ਫੋਨ।
ਲੈ ਦੱਸ ਦੀਦੀ, ਉਦੋਂ ਵੀ ਤੁਸੀਂ ਇਹੀ ਗੱਲ ਕਰਕੇ ਆਏ ਸੀ। ਜੇ ਹੁਣ ਇਹਨਾਂ ਨੇ ਲਾਇਆ ਵਾ ਫੋਨ ਤੇ ਉਹਨਾਂ ਨੂੰ ਹੁਣ ਅੱਗੇ ਚੁੱਕਣਾ ਤਾਂ ਪੈਂਦਾ ਹੀ ਆ।
ਤੇ ਜਦੋਂ ਮੈਂ ਉਦਣ ਆਖਿਆ ਸੀ ਵੀ ਉਹਦਾ ਫੋਨ ਨਹੀਂ ਚੁੱਕਣਾ ਹੈਗਾ ਤੇ ਤੁਸੀਂ ਚੁੱਪ ਕਰਕੇ ਮੂੰਹ ਚੁੱਕਿਆ ਤੇ ਮਾਸੀ ਨੇ ਕਹਿਤਾ ਤੇ ਤੁਸੀਂ ਇੱਥੇ ਆ ਗਏ। ਮੈਂ ਤਾਂ ਨਹੀਂ ਨਾ ਤੁਹਾਨੂੰ ਕਿਹਾ ਵੀ ਤੁਸੀਂ ਇੱਥੇ ਆਓ।
ਹੁਣ ਸਾਨੂੰ ਨੀ ਗਾ ਪਤਾ ਦੀਦੀ ਤੁਹਾਡੇ ਘਰ ਦਾ ਵੀ ਤੁਹਾਡੇ ਘਰ ਕੀ ਬਣਦਾ ਤੇ ਕੀ ਨਹੀਂ ਬਣਦਾ, ਠੀਕ ਵਾ ਨਾ? ਇਹ ਤਾਂ ਹੁਣ ਤੁਹਾਨੂੰ ਪਤਾ ਹੋਊਗਾ ਤੇ ਜਾਂ ਫਿਰ ਉਹਨਾਂ ਨੂੰ ਪਤਾ ਹੋਊਗਾ ਜਿਹੜਾ ਤੁਹਾਡਾ ਟਾਈਮ ਕੱਢਦੇ ਆ।
ਜੇ ਮਾਸੀ ਨੇ ਫੋਨ ਕੀਤਾ ਸੀ, ਤੁਹਾਡਾ ਫਰਜ਼ ਬਣਦਾ ਸੀ ਵੀ ਤੁਸੀਂ ਮੈਨੂੰ ਵੀ ਫੋਨ ਕਰਕੇ ਪੁੱਛਦੇ ਵੀ ਕੀ ਗੱਲ ਹੋਈ ਆ, ਮਾਸੀ ਨੇ ਸਾਨੂੰ ਫੋਨ ਕੀਤਾ ਵਾ। ਨਾ ਤੂੰ ਫੋਨ ਕੀਤਾ, ਨਾ ਉਹਨੇ ਫੋਨ ਕੀਤਾ ਤੇ ਮੂੰਹ ਚੁੱਕ ਕੇ ਤੇ ਤੁਸੀਂ ਇੱਥੇ ਆ ਗਏ ਹੋ।
ਤੇ ਦੀਦੀ, ਆ ਗਏ ਤੇ ਕੋਈ ਗੁਨਾਹ ਹੋ ਗਿਆ ਵਾ? ਲੋਕੀ ਧੀਆਂ ਭੈਣਾਂ ਦੇ ਘਰ ਜਾਂਦੇ ਹੀ ਆ।
ਪਰ ਏਦਾਂ ਨਹੀਂ ਜਾਂਦੇ ਜਿੱਦਾਂ ਤੁਸੀਂ ਆਉਂਦੇ ਹੀ ਹੋ।
ਕੀ ਕਰਨ ਦੇ ਅਸੀਂ ਆ ਕੇ? ਕੀ ਇੱਥੇ ਚੁੱਕ ਕੇ ਲੈ ਜਾਣਾ ਤੁਹਾਡਾ?
ਉਦਾਂ ਤੁਸੀਂ ਆਉਂਦੇ ਨਹੀਂ, ਉਦਾਂ ਕੋਈ ਵੜਦਾ ਨਹੀਂ ਆ ਤੇ ਇਹੋ ਜਿਹੇ ਕੰਮਾਂ ਨੂੰ ਤੁਸੀਂ ਬੜੇ ਸੂਹਾਂ ਲੈਣ ਆਉਂਦੇ ਹੀ ਹੋ।
ਪੁੱਤ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਦਲਜਿੰਦਰ ਨੇ ਲਿਆਂਦੇ ਸੀ ਪੈਸੇ।
ਹਾਂਜੀ ਹਾਂਜੀ।
ਪਤਾ ਨਹੀਂ ਹੁਣ ਤੁਹਾਡੇ ਕੋਲ ਲਿਆਈ ਆ ਕਿ ਜਾਂ ਦਿਲਬਾਗ ਨੇ ਪਾਏ ਆ, ਮਹਾਰਾਜ ਜਾਣਦਾ ਹੀ। ਉਹਨੂੰ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਵੀ ਡੈਡੀ, ਮੈਂ ਤੇ ਪਾਏ ਨਹੀਂ ਆ।
ਹਾਂਜੀ।
ਤੇ ਹੁਣ ਪਤਾ ਨਹੀਂ ਤੁਹਾਡੇ ਕੋਲ ਲਿਆਂਦੇ ਆ, ਇਹਨੇ ਲਿਆ ਕੇ ਤੇ ਇੱਥੇ ਕਿਤੇ ਰੱਖੇ ਸੀ।
ਹਾਂਜੀ।
ਤੇ ਉਹ ਮਾਸੀ ਤੇਰੀ ਨੇ ਵੇਖ ਲਏ। ਉਹ ਹੁਣ ਮੈਨੂੰ ਕਹਿਣ ਡਈ ਵੀ ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ ਆ?
ਉਹ ਮਾਸੜ ਜੀ, ਪੈਸੇ ਕਿੱਥੋਂ ਆਉਣੇ ਆ? ਇਹ ਨਾ ਇੱਕ ਦਿਨ ਪਿੰਡ ਗਈ ਸੀ।
ਅੱਛਾ।
ਉਦੋਂ ਝੋਨੇ ਦੇ ਪੈਸੇ ਆ ਗਏ ਸੀ, ਹੋ ਗਏ ਹਫ਼ਤਾ ਕੁ।
ਅੱਛਾ।
ਤੇ ਉੱਥੋਂ ਲਿਆਂਦੇ ਸੀ ਨੇ ਪੈਸੇ, ਹੋਰ ਇਹਦੇ ਕੋਲ ਕਿੱਥੋਂ ਆਉਣੇ ਆ?
ਤੇ ਇੱਕ ਤੇ ਇਹ ਭਰਾ ਸਾਨੂੰ ਦੱਸ ਕੇ ਨਹੀਂ ਜਾਂਦੀ। ਪਹਿਲੋਂ ਕਿਤੇ ਪੱਜ ਮਾਰ ਕੇ ਗਈ ਸੀ ਵੀ ਮੇਰੀ ਮੰਮੀ ਨਹੀਂ ਠੀਕ।
ਹਾਂਜੀ।
ਤੇ ਮਾਸੀ ਤੇਰੀ ਨੇ ਫੋਨ ਕਰ ਲਿਆ ਤੈਨੂੰ ਤੇ ਤੂੰ ਸੱਚ ਦੱਸਤਾ, ਤੈਨੂੰ ਨਹੀਂ ਸੀ ਇਹ ਗੱਲ ਦਾ ਪਤਾ ਵੀ ਦੱਸਣੀ।
ਮੈਨੂੰ ਤੇ ਇਹ ਗੱਲ ਦਾ ਪਤਾ ਨਹੀਂ ਵੀ ਆਉਣਾ ਮੈਨੇ।
ਹਾਂ, ਤੇ ਉਹ ਏਦਾਂ ਝੂਠ ਮਾਰਿਆ। ਹੁਣ ਫੇਰ ਇਹਨੇ ਇੱਕ ਦਿਨ ਏਦਾਂ ਹੀ ਕੀਤਾ।
ਹਾਂਜੀ।
ਉਹਨਾਂ ਤੇਰੀ ਮਾਸੀ ਦੇ ਖਾਤੇ 'ਚ ਪੈ ਗਏ ਪੈਸੇ।
ਅੱਛਾ।
ਤੇ ਅਸੀਂ ਗਏ ਸੀ, ਜਾਣਾ ਸੀ ਬੈਂਕ 'ਚ।
ਠੀਕ ਆ।
ਤੇ ਇਹਨੂੰ ਅਸੀਂ ਆਖਿਆ ਵੀ ਅਸੀਂ ਛੇਤੀ ਆ ਜਾਣਾ ਤੇ ਤੂੰ ਘਰੇ ਰਹੀਂ।
ਹੂੰ ਹੂੰ।
ਤੇ ਜਦੋਂ ਅਸੀਂ ਆਏ ਆ ਤੇ ਆਉਂਦਿਆਂ ਨੂੰ ਭਰਾ ਜਿੰਦਰੇ ਮਾਰ ਕੇ ਤੇ ਫੇਰ ਚਲ ਗਈ। ਅਸੀਂ 2 ਘੰਟੇ ਬੈਠੇ ਰਹੇ ਤੇ ਫੇਰ ਕਿਤੇ ਆਈ। ਇਹ ਮੈਨੂੰ ਕੰਮ ਬੜਾ ਜ਼ਰੂਰੀ, ਅੱਡੇ ਤੇ ਮੈਂ ਗਈ ਆ, ਫਲਾਣੇ ਥਾਂ ਗਈ ਆ।
ਉਦਣ ਵੀ ਮਾਸੜ ਜੀ ਘਰ ਹੀ ਗਈ ਸੀ ਸਾਡੇ।
ਅੱਛਾ।
ਤੇ ਉੱਥੇ ਵੀ ਲੜ ਲੁੜ ਕੇ ਤੇ ਆ ਗਈ ਸੀ। ਇਹ ਤੁਸੀਂ ਮੇਰੇ ਪੋਲ ਖੋਲਤੇ ਆ, ਤੁਸੀਂ ਸਾਰਾ ਕੁਝ ਉਹਨਾਂ ਨੂੰ ਦੱਸਦੇ ਜੇ। ਤੇ ਮੈਂ ਕਿਹਾ ਮੈਨੂੰ ਤੇ ਉਹਨੇ ਫੋਨ ਕੀਤਾ ਮਾਸੀ ਨੇ, ਤੇ ਮੈਨੂੰ ਕੀ ਪਤਾ ਵੀ ਤੂੰ ਚੋਰੀ ਆਉਂਦੀ ਆ ਘਰੋਂ।
ਓਏ ਆਹੋ, ਇਹ ਤੇ
ਜਾਂ ਤੇ ਹੋਵੇ ਪਤਾ ਹੋਵੇ ਕਿਸੇ ਨੂੰ ਤੇ ਤਾਂ ਵੀ ਆ।
ਉਹ ਤੇ ਹੁਣ ਅਸੀਂ ਤੈਨੂੰ ਭਰਾ ਤਾਂ ਦੱਸਣ ਡਏ ਆ, ਜੇ ਭਲਕੇ ਕੋਈ ਗੱਲਬਾਤ ਹੋ ਗਈ ਨਾ ਤੇ ਤੁਸੀਂ ਸਾਨੂੰ ਦੱਸ ਕਹਿਣਾ ਵਾ ਵੀ ਮਾਸੜ ਜੀ, ਤੁਸੀਂ ਸਾਡੇ ਨਾਲ ਗੱਲ ਤੇ ਕਰਦੇ।
ਉਹ ਮਾਸੜ ਜੀ, ਅਸੀਂ ਤੇ ਆਪ ਨੱਕੋ ਫਾਹੇ ਆਏ ਆ। ਅਸੀਂ ਹੁਣ ਦੱਸੋ ਕੀ ਕਰੀਏ?
ਉਹ ਮਾਸੀ ਤੇਰੀ ਤੇ ਮੈਨੂੰ ਕਹਿੰਦੀ ਹੁੰਦੀ ਸੀ ਵੀ ਇਹ ਝੂਠ ਮਾਰਦੀ ਆ, ਇਦਾਂ ਕਰਦੀ ਆ, ਤੇ ਮੈਂ ਇਹਨੂੰ ਕਹਿਣਾ ਨਹੀਂ, ਉਤੋਂ ਨੂੰ ਫੋਨ ਆਉਂਦਾ ਤੇ ਫੇਰ ਹੀ ਇਹ ਜਾਂਦੀ ਆ।
ਚਲੋ ਕੋਈ ਗੱਲ ਨਹੀਂ।
ਆਹ ਤਾਂ ਹੁਣ ਤੂੰ ਦੱਸਿਆ ਵਾ ਵੀ ਝੂਠ ਬੋਲ ਕੇ ਆਉਂਦੀ ਏ।
ਚਲੋ ਕੋਈ ਗੱਲ ਨਹੀਂ, ਆਪੇ ਸਾਨੂੰ ਸਮਝਾਉਂਦੇ ਆ ਉਹਨੂੰ, ਅੰਦਰ ਬੈਠੇ ਤੇ ਹੈਗੇ ਆ। ਹੁਣ ਮੈਂ ਦੱਸੋ ਕੀ ਕਵਾਂ ਉਹਨੂੰ?
ਤੂੰ ਜਾ ਕੇ ਆਪਣੀ ਮੰਮੀ ਨੂੰ ਦੱਸੀਂ ਵੀ ਆਹ ਕੰਮ ਕਰਦੀ ਏ ਕੁੜੀ ਤੇਰੀ।
ਕੋਈ ਗੱਲ ਨਹੀਂ, ਮੈਂ ਸਮਝਾਉਂਗਾ, ਇੱਥੇ ਸਮਝਾ ਕੇ ਜਾਨਾ ਵਾਂ ਉਹਨੂੰ।
ਤੇ ਕੋਹ ਇਹਨੂੰ ਇੱਥੇ ਸਮਝਾ, ਜੇ ਨਹੀਂ ਸਮਝਦੀ ਤੇ ਆਪਣੀ ਮੰਮੀ ਨੂੰ ਦੱਸੀਂ ਤੂੰ। ਤੇ ਪੁੱਤ ਤੇਰੇ ਨਾਲ ਮੈਂ ਇਹ ਕਰਨ ਡਿਆ ਵਾਂ।
ਹਾਂਜੀ।
ਮੰਨ ਲਾ ਹੁਣ ਪੈਸੇ ਘਰ ਦੇ ਵਿੱਚ ਰੱਖੇ ਆ।
ਹਾਂਜੀ।
ਤੇ ਕਿਤੇ ਗਾਂਹ ਪਛਾਂਹ ਹੋ ਗਏ ਤੇ ਅਸੀਂ ਤੇ ਫਿਰ ਇਹਦਾ ਨਾਂ ਲਾਉਣਾ।
ਉਹ ਆਹੋ, ਤੇ ਫਿਰ ਨਾਂ ਸਿੱਧੋ ਸਿੱਧੀ ਇਹਦਾ ਹੀ ਲੱਗਣਾ ਜੇ ਚੋਰੀਆਂ ਕਮਾਉਂਦੀ ਆ ਤੇ।
ਤੇ ਅਸੀਂ ਤੇ ਤੈਨੂੰ ਤਾਂ ਦੱਸਣ ਡਏ ਆ ਵੀ ਭਲਕੇ ਤੁਸੀਂ ਸਾਡਾ ਕਸੂਰ ਕੱਢਣਾ।
ਨਹੀਂ, ਕੋਈ ਗੱਲ ਨਹੀਂ ਮਾਸੜ ਜੀ, ਮੈਂ ਸਮਝਾ ਕੇ ਜਾਨਾ ਇਹਨੂੰ ਹੁਣ।
ਤੇ ਇਹਦੇ ਖਾਨੇ 'ਚ ਗੱਲ ਪਾ ਵੀ ਇਹ ਗੱਲ ਤੇਰੇ ਵਾਸਤੇ ਠੀਕ ਨਹੀਂ ਆ।
ਓਏ ਅਸੀਂ ਤੇ ਆਪ ਬੜੇ ਔਖੇ ਆ। ਜਦੋਂ ਦਾ ਮੇਰਾ ਵਿਆਹ ਹੋਇਆ ਵਾ ਨਾ, ਸਾਡੇ ਘਰ ਚੋਂ ਕਪੱਤ ਮੁੱਕਦਾ ਹੀ ਨਹੀਂ ਜੇ।
ਕਪੱਤ ਕਿਤੋਂ ਇਹ ਤਾਂ ਸਾਡੇ ਨੇ ਇੱਥੋਂ ਖਤਮ ਕਰਨੀ ਤੇ ਤੁਹਾਡਾ ਕੀ ਬਣਦਾ ਹੋਊ?
ਆ ਤੇ ਇੱਥੇ ਸਭ ਕੁਝ ਹੈਗਾ ਵਾ, ਕੋਠੀ ਪਈ ਆ, ਘਰ ਬਾਰ ਬਣਿਆ ਵਾ, ਕੀ ਹੋਰ ਚਾਹੀਦਾ?
ਮੁੰਡਾ ਵੀ ਇਹਨੂੰ ਪੈਸੇ ਭੇਜਦਾ ਬਾਹਰੋਂ, ਫੇਰ ਵੀ ਕਹਿੰਦੀ ਮੇਰੇ ਕੋਲ ਹੈ ਕੁਛ ਨਹੀਂ, ਮੇਰੇ ਕੋਲ ਹੈ ਹੀ ਕੁਛ ਨਹੀਂ ਆ।
ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਣਾ ਉਹਨੂੰ।
ਭੈਣ ਜੀ, ਫੋਨ ਗਿਆ ਸੀ ਲਵਲੀ ਨੂੰ ਤੇ ਕੋਈ ਗੱਲਬਾਤ ਹੋਈ ਹੈ ਘਰ?
ਗੱਲਬਾਤ ਭੈਣ ਜੀ ਕੀ ਹੋਣੀ ਆ?
ਹਾਂ।
ਅਸੀਂ ਗਏ ਹਾਂ ਬੈਂਕ ਵਿੱਚ।
ਅੱਛਾ।
ਤੇ ਦਲਜਿੰਦਰ ਨੂੰ ਘਰ ਛੱਡ ਗਏ ਹਾਂ।
ਹਾਂ।
ਇਹਦਾ ਫਰਜ਼ ਬਣਦਾ ਸੀ, ਜੇ ਅਸੀਂ ਘਰ ਹੈ ਨਹੀਂ ਆ, ਤੁਹਾਨੂੰ ਪੁੱਛ ਕੇ ਤੇ ਜਾ ਜਿੱਥੇ ਜਾਣਾ ਵਾ। ਅਸੀਂ ਉਧਰ ਨੂੰ ਚਲ ਗਏ, ਇਹਨੇ ਜਿੰਦੇ ਮਾਰੇ, ਸਕੂਟਰੀ ਫੜੀ ਤੇ ਗਾਂਹ ਗਈ।
ਤੇ ਚੱਲ ਪਿੰਡ ਹੀ ਚੱਲ ਗਈ, ਕਿਹੜੀ ਆਖਰ ਆ ਗਈ ਸੀਗਾ।
ਭੈਣ ਜੀ, ਮੈਨੂੰ ਸੁਪਨਾ ਤੇ ਨਹੀਂ ਆਉਣਾ ਵੀ ਪਿੰਡ ਗਈ ਕਿ ਕਿੱਥੇ ਗਈ ਆ। ਚੱਲ ਜੇ ਪਿੰਡ ਹੀ ਜਾਣਾ ਸੀ, ਮੈਨੂੰ ਦੱਸ ਕੇ ਚਲ ਜਾਂਦੀ, ਡੀਕ ਕੇ ਚਲ ਜਾਂਦੀ ਜਾਂ ਚਾਬੀ ਦੇ ਜਾਂਦੀ ਸਾਨੂੰ। ਅਸੀਂ ਦੋਵੇਂ ਜੀ ਸ਼ਦਾਈਆਂ ਵਾਂਗੂ ਇੱਥੇ ਪੋਰਚ ਵਿੱਚ ਬੈਠੇ ਰਹੇ।
ਉਸੇ ਵੇਲੇ ਦੀ ਉੱਥੋਂ ਪਿੰਡੋਂ ਤੇ ਆ ਗਈ ਆ ਇਹ।
ਜੇ ਇਹਨੂੰ ਕੰਮ ਹੀ ਕੋਈ, ਮੈਨੂੰ ਦੱਸ ਕੇ ਜਾਂਦੀ। ਜੇ ਰਾਹ ਵਿੱਚ ਕੋਈ ਅਬੀ ਨਬੀ ਹੋ ਜੇ, ਨਾ ਅਗਲਿਆਂ ਨੂੰ ਪਤਾ ਤੇ ਨਾ ਪਿਛਲਿਆਂ ਨੂੰ ਪਤਾ। ਤੁਸੀਂ ਤੇ ਇਹੋ ਗੱਲ ਕਹਿਣੀ ਆ ਨਾ, ਕੁੜੀ ਸਾਡੀ ਸਹੁਰੇ ਆ, ਮੁੜ ਕੇ ਸਾਡੇ ਉਲਟ ਹੋ ਜਾਣਾ ਤੁਸੀਂ। ਤੇ ਇਹੋ ਜਿਹੀ ਆਪਣੀ ਧੀ ਨੂੰ ਹੀ ਸਮਝਾਓ ਵੀ ਜੇ ਆਉਣਾ ਵਾ ਘਰੋਂ ਤੇ ਦੱਸ ਕੇ ਆਇਆ ਕਰ। ਸਮਾਂ ਨੀਗਾ ਚੰਗਾ, ਕਿੱਦਾਂ ਦਾ ਸਮਾਂ ਚੱਲਣ ਡਿਆ ਵਾ, ਗੱਡੀਆਂ ਕਾਰਾਂ ਵਾਲੇ ਤੇ ਵੇਂਹਦੇ ਨਹੀਂ ਕੁਝ।
ਉਹਨੂੰ ਭੈਣ ਜੀ ਜ਼ਰੂਰੀ ਕੰਮ ਸੀਗਾ, ਤਾਂ ਗਈ ਸੀ ਪਿੰਡ। ਆਪ ਤੇ ਦਿਲਬਾਗ ਹੁਣ ਘਰ ਨਹੀਂ ਆ, ਤੇ ਹੁਣ ਕੱਲੀ ਨੇ ਜਾਣਾ ਜਿੱਧਰ ਨੂੰ ਜਾਣਾ ਵਾ।
ਭੈਣ ਜੀ, ਜਾਣ ਦੀ ਗੱਲ ਕੋਈ ਨੀ ਗੀ। ਘਰ ਤੇ ਪਤਾ ਹੋਵੇ ਵੀ ਕਿੱਥੇ ਗਈ ਆ ਤੇ ਕਿੱਥੇ ਨਹੀਂ ਗਈ।
5 ਮਿੰਟ ਸਾਰੀ ਗਈ ਸਾਡੇ ਕੋਲ, ਪਰ ਤੇ ਚਾਹ ਵੀ ਨਹੀਂ ਇਹਨੇ ਪੀਤੀ, ਪਾਣੀ ਪੀ ਕੇ ਹੀ ਆ ਗਈ ਆ ਸਿਰਫ ਸਾਡੇ ਕੋਲ।
5 ਮਿੰਟ ਛੱਡ ਕੇ ਭਾਵੇਂ 2 ਦਿਨ ਰਹਿ ਪੈਂਦੀ, ਪਰ ਸਾਨੂੰ ਦੱਸ ਕੇ ਜਾਂਦੀ। ਕੱਲ ਨੂੰ ਤੁਸੀਂ ਸਾਨੂੰ ਕਹਿਣਾ ਵਾ ਵੀ ਤੁਹਾਨੂੰ ਪਤਾ ਨਹੀਂ ਸੀ।
ਤੇ ਫਿਰ ਹੁਣ ਜਿੱਥੇ ਜਾਣਾ, ਜਾਣਾ ਵੀ ਪੈਂਦਾ ਹੀ ਆ, ਉਹਨੂੰ ਕੀ ਕਰੇ ਫਿਰ ਹੁਣ?
ਤੁਸੀਂ ਤਾਂ ਆਪਣੀ ਕੁੜੀ ਵਿੱਚ ਗਲਤੀ ਕੱਢਦੇ ਹੀ ਨਹੀਂ ਵੀ ਸਾਡੀ ਕੁੜੀ ਗਲਤ ਵਾ।
ਕੁੜੀ ਹੈ ਕਿਹੜੀ ਗੱਲੋਂ ਗਲਤ ਵਾ?
ਹੁਣ ਤੁਸੀਂ ਘਰ ਹੋ, ਤੁਹਾਡੀ ਨੂੰਹ ਤੁਹਾਨੂੰ ਦੱਸੇ ਨਾ ਪੁੱਛੇ, ਸਕੂਟਰੀ ਚੁੱਕੇ ਤੇ ਤੁਰ ਪਏ, ਤੇ ਤੁਸੀਂ ਕਿੱਥੇ ਬਹੋਗੇ, ਗੇਟ ਗਾੜੀ ਆਣ ਕੇ? ਉਹਨੂੰ ਇਹ ਤਾਂ ਪੁੱਛੋ ਵੀ ਕਿਉਂ ਗਈ ਹਾਂ ਇਹਨਾਂ ਨੂੰ ਦੱਸੇ ਬਿਨਾਂ।
ਮੇਰਾ ਮੁੰਡਾ ਵਾ ਘਰ, ਉਹ ਜਿੱਥੇ ਮਰਜ਼ੀ ਜਾਣ ਨਾ ਜਾਣ, ਤੇ ਉਹਨੇ ਹੁਣ ਕੱਲੀ ਨੇ ਜਾਣਾ, ਹੁਣ ਦਿਲਬਾਗ ਦੇ ਘਰ ਨਹੀਂ ਆ।
ਚੱਲ ਉਹ ਵੀ ਗੱਲ ਛੱਡੋ। ਫਿਰ ਪੈਸੇ ਇਹਦੇ ਕੋਲ ਇੰਨੇ ਕਿੱਥੋਂ ਆਏ? ਦਿਲਬਾਗ ਨੂੰ ਮੈਂ ਫੋਨ ਕੀਤਾ, ਉਹ ਕਹਿੰਦਾ ਤਨਖਾਹ ਮਿਲੀ ਨਹੀਂ। ਨਾਲੇ ਤਨਖਾਹ ਏਡੀ ਛੇਤੀ ਮਿਲ ਵੀ ਕਿੱਦਾਂ ਜਾਣੀ? ਅਜੇ ਗਏ ਨੂੰ ਕਿਹੜਾ ਟਾਈਮ ਹੋਇਆ ਵਾ? ਐਡੀ ਦੱਥੀ ਇਹਨੇ ਪੈਸਿਆਂ ਦੀ ਫੜੀ ਸੀ।
ਭੈਣ ਜੀ, ਪਿੰਡ ਗਈ ਸੀ, ਮੈਂ ਦਿੱਤੇ ਸੀ ਪੈਸੇ ਉਹਨੂੰ।
ਤੇ ਫਿਰ ਇਹਨੂੰ ਝੂਠ ਬੋਲਣ ਦੀ ਕੀ ਲੋੜ ਸੀ ਵੀ ਮੇਰੇ ਕੋਲ ਪੈਸੇ ਹੈ ਹੀ ਨਹੀਂ? ਸਭ ਕੁਝ ਤੇ ਮੈਂ ਵੇਖ ਲਿਆ ਸੀ, ਫੇਰ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਇਹਨੇ।
ਕੋਲ ਆਂਦੀ ਮੇਰੇ ਹੈ ਨਹੀਂ ਪੈਸਾ ਕੋਲ ਕੋਈ ਵੀ, ਤੇ ਮੈਂ ਫਿਰ ਦੇ ਦਿੱਤੇ ਉਹਨੂੰ ਕੋਲੋਂ ਆਪਣੇ ਅਸੀਂ।
ਇਹਦੇ ਕੋਲ ਕੁਛ ਨਹੀਂ ਹੈਗਾ? ਕਿਉਂ ਨਹੀਂ ਹੈਗੇ?
ਤੇ ਨਾ ਹੀ ਹੋਣਗੇ ਤੇ ਫਿਰ ਮੇਰੇ ਕੋਲ ਮੰਗੇ ਨਾ ਜਾ ਕੇ।
ਲੀੜਾ ਕੱਪੜਾ ਘਰੋਂ ਮਿਲਦਾ, ਖਾਣ ਪੀਣ ਨੂੰ ਘਰੋਂ ਮਿਲਦਾ, ਹੋਰ ਇਹਨੂੰ ਕੀ ਚਾਹੀਦਾ?
6 ਮਹੀਨਿਆਂ ਬਾਅਦ ਇੱਕ ਸੂਟ ਬਣਾਉਂਦਾ ਨਹੀਂ, ਕੀ ਬਣਾ ਕੇ ਦੇਣ ਡਈ ਆ?
ਤੇ ਇਹਨਾਂ ਦਾ ਹੀ ਘਰ ਬਾਰ ਬਣ ਡਿਆ ਵਾ।
ਘਰ ਬੜਾ ਬਣਾਉਣ ਡੇ ਤੇ ਇੱਕ 6 ਮਹੀਨੇ ਬਣਾਤਾ ਤੇ ਬੜਾ ਉਹ ਜਵਾਈ ਤੇ ਚੜਿਆ ਰਹਿੰਦਾ ਤੁਹਾਡਾ।
ਤੇ ਇਹਨੂੰ ਵਰੀ ਨਾ ਬਣਾ ਕੇ ਦਿਆ ਕਰਾਂ ਮੈਂ ਦੋਈ ਮਹੀਨੇ? ਇਹਨੂੰ ਵਰੀ ਚਾਹੀਦੀ ਆ।
ਤੇ ਨੌਵਾਂ ਧੀਆਂ ਨੂੰ ਬਣਾ ਕੇ ਦੇਣੇ ਪੈਂਦੇ ਆ।
ਅੱਛਾ, ਫਿਰ ਤੁਸੀਂ ਬਣਾ ਦਿਆ ਕਰੋ, ਮੇਰੇ ਕੋਲ ਨਹੀਂ ਬਣਾ ਕੇ ਦਿੱਤੀ ਜਾਂਦੀ।
ਇਹ ਦੇਣੇ ਪੈਣੇ ਆ।
ਨਹੀਂ, ਮੇਰੇ ਕੋਲ ਨਹੀਂ ਦਿੱਤੀ ਜਾਂਦੀ।
ਮੈਂ ਕਿਹਾ ਦੇਣੇ ਪੈਣੇ।
ਤੁਸੀਂ ਦੇਈ ਜਾਓ।
ਜੋ ਮਰਜ਼ੀ ਕਰਦੇ ਰਹੋ ਤੁਸੀਂ।
ਮੇਰੇ ਕੋਲ ਇਹ ਕੰਮ ਨਹੀਂ ਹੈਗੇ, ਨਾ ਮੈਂ ਕੀਤੇ ਆ ਤੇ ਨਾ ਗਾੜੀ ਮੈਂ ਕਰਨੇ ਆ। ਜੇ ਇਦਾਂ ਦੀਆਂ ਚਲਾਕੀਆਂ ਕਰੂਗੀ ਨਾ ਤੇ ਇੱਕ ਤੋਂ ਵੀ ਜਾਂਦੀ ਰਹੂਗੀ।
ਨਾਲੇ ਮੇਰੀ ਗੱਲ ਸੁਣ, ਉਦਣ ਮੈਂ ਗਈ ਸੀ, ਬੜਾ ਕੰਬਲ ਤਾਣ ਕੇ ਪਿਆ ਸੀ, ਜਿੱਦਾਂ ਪਤਾ ਨਹੀਂ ਕਦੋਂ ਕਦਾ ਬਿਮਾਰ ਹੁੰਦਾ ਵਾ। ਹੁਣ ਇਹ ਆਉਣ ਵਾਸਤੇ ਠੀਕ ਹੋ ਗਿਆ ਵਾ? ਹੁਣ ਲੱਥ ਗਿਆ ਇਹਦਾ ਬੁਖਾਰ ਜਿਹੜਾ ਇਹਨੂੰ ਚੜਿਆ ਸੀ?
ਚੱਲ ਦੀਦੀ, ਜੇ ਠੀਕ ਹੋ ਹੀ ਗਏ ਆ ਤੇ ਤੁਹਾਨੂੰ ਚੰਗੇ ਨਹੀਂ ਲੱਗਣ ਦੇ?
ਚੰਗਾ ਮੈਨੂੰ ਸਵਾਹ ਲੱਗਣਾ ਵਾ, ਕੰਮ ਹੀ ਜਦੋਂ ਪੁੱਠੇ ਕਰਨੇ ਆ ਤੇ ਸਿੱਧਾ ਕੰਮ ਇਹਦੇ ਵਿੱਚ ਕੋਈ ਹੈ ਹੀ ਨਹੀਂ ਆ।
ਆਹੋ, ਤੁਹਾਨੂੰ ਸਿੱਧੇ ਕਿੱਥੇ ਲੱਗਣੇ ਆ।
ਚੰਗਾ ਲੱਗਣ ਵਾਲੇ ਕੰਮ ਕਰੇ ਤੇ ਮੈਨੂੰ ਚੰਗਾ ਲੱਗੇ। ਬਹਿ ਮੈਂ ਵੇਖਾਂ ਭਲਾ ਕਿਹੜੀਆਂ ਗੱਲਾਂ ਹੋਣ ਡਈਆਂ ਵਾ।
ਅਸੀਂ ਤੇ ਕਹਿੰਦੇ ਆ ਵੀ ਉਹ ਮੰਜੇ ਤੇ ਪਿਆ ਮੰਜੇ ਤੇ ਪਿਆ ਰਹਿੰਦਾ ਤੇ ਫੇਰ ਚੰਗਾ ਸੀ। ਜੇ ਤੁਰਿਆ ਫਿਰਨ ਡਿਆ ਤੇ ਤੁਹਾਨੂੰ ਉਦਾਂ ਹੀ ਨਹੀਂ ਚੰਗਾ ਲੱਗਣ ਡਿਆ।
ਪਿਆ ਰਹਿੰਦਾ ਤੇ ਪਿਆ ਰਹਿੰਦਾ ਫਿਰ।
ਕੁਛ ਨਹੀਂ ਹਾਲ ਇਹਨਾਂ ਦਾ ਵੀ। ਦੱਸ, ਘਰ ਆਏ ਆ ਤੁਹਾਡੇ ਤੇ ਤੂੰ ਚੱਜ ਨਾਲ ਚਾਹ ਪਾਣੀ ਪੁੱਛ, ਕੋਈ ਗੱਲਬਾਤ ਚੱਜ ਨਾਲ ਕਰ। ਦੱਸ, ਫੇਰ ਉਹ ਗੱਲਾਂ ਲੈ ਕੇ ਬਹਿ ਗਈ, ਇਹ ਫੋਨ ਕੀਤਾ ਸੀ, ਉਹ ਅਜੇ ਤੇ ਕੋਈ ਨੀ ਫਿਰ ਕੰਟਰੋਲ ਕੀਤਾ ਜਾਂਦਾ। ਨਾ ਕਹਿ ਦਿੰਦੀ ਹਾਂ ਸੱਸ ਆਪਣੀ ਨੂੰ ਵੀ ਨਾ ਫੋਨ ਲਾਈ ਮੇਰੇ ਭਰਾ ਨੂੰ, ਤੇ ਨਾ ਉਹ ਕਰਦੀ। ਗਲਤੀਆਂ ਆਪਣੀਆਂ ਨਹੀਂ ਮੰਨਣੀਆਂ ਤੇ ਚੱਲ ਨਾਲੇ ਹੁਣ ਪਤਾ ਲੱਗ ਹੀ ਜਾਣਾ ਵਾ ਨਾ ਕਿਹਦੀ ਗਲਤੀ ਆ ਤੇ ਕਿਹਦੀ ਨਹੀਂ। ਉਹ ਵੀ ਹੁਣ ਦੱਸੂਗੀ ਕੁਛ ਨਾ ਕੁਛ। ਦੱਸ, ਮੰਮੀ ਦੀ ਵੀ ਗੱਲ ਸੁਣ ਲਾ ਵੀ ਤੂੰ ਜਿਹੜੀ ਗੱਲ ਕਰਨੀ ਆ ਇੱਥੇ ਸਾਰੇ ਜਣਿਆਂ ਦੇ ਸਾਹਮਣੇ ਬਹਿ ਕੇ ਕਰ, ਨਾਲੇ ਕੁੜੀ ਨੂੰ ਵੀ ਪਤਾ ਲੱਗੂ ਤੇ ਨਾਲੇ ਮੈਨੂੰ ਵੀ ਪਤਾ ਲੱਗੂ ਵੀ ਕਿਹੜੀ ਗੱਲ ਤੇ ਕਿਹੜੀ ਨਹੀਂ। ਇਹਦੇ ਇਰਾਦੇ ਹੋਣੇ ਵੀ ਬਾਹਰ ਜਾ ਕੇ ਗੱਲ ਕਰਦੀ ਆ, ਇਹਨੂੰ ਨਾ ਪਤਾ ਲੱਗ ਜਾਏ ਕਿ ਮੇਰੀ ਧੀ ਕੀ ਕੁਛ ਕਰਦੀ ਫਿਰਦੀ ਆ। ਉਹ ਤੁਹਾਨੂੰ ਉਦਾਂ ਵੀ ਪਤਾ ਹੀ ਹੈ ਵੀ ਕੀ ਚੰਦ ਚੜ੍ਹਨ ਡਈ ਆ ਇੱਥੇ।
ਜੇ ਮੇਰੀ ਧੀ ਨੂੰ ਖਰਚਾ ਤੁਸੀਂ ਦਵੋ ਤੇ ਉਹ ਜਾਵੇ ਕਿਉਂ ਮੇਰੇ ਕੋਲ ਮੰਗਣ? ਜੇ ਤੁਸੀਂ ਤੇ ਉਹਨੂੰ ਦਿੰਦੇ ਨਹੀਂ ਖਰਚਾ ਤੇ ਉਹਨੇ ਤਾਂ ਫਿਰ ਆਪੇ ਜਾਣਾ ਮੰਗਣ ਮੇਰੇ ਕੋਲ ਉਹਨੇ।
ਜਿੱਥੇ ਖਰਚਾ
ਮੈਂ ਤਾਂ ਹੁਣ ਉਹਦੀ ਮਾਂ ਵਾਂ, ਮੈਨੂੰ ਤਾਂ ਹੁਣ ਦੇਣਾ ਹੀ ਪੈਣਾ ਵਾ।
ਆਹ ਦਈ ਜਾਓ, ਭੂਏ ਚੜਾਈ ਜਾਓ। ਮਾਵਾਂ ਹੀ ਧੀਆਂ ਦੇ ਘਰ ਵਸਾਉਂਦੀਆਂ ਹੁੰਦਾ ਤੇ ਮਾਵਾਂ ਹੀ ਉਜਾੜਦੀਆਂ ਹੁੰਦੀਆਂ ਵਾ।
ਐਵੇਂ ਉਜਾੜ ਕੇ ਕਿਸ ਤਰ੍ਹਾਂ ਜਾ ਉੱਜੜ ਜੂਗਾ?
ਵੇਖ ਲਿਓ, ਤੁਹਾਡੇ ਸਾਹਮਣੇ ਸਾਰਾ ਕੰਮ ਹੋਣਾ।
ਤੇ ਤੁਸੀਂ ਭਾਵੇਂ ਉਜਾੜ ਦੋ, ਉਹਦੀ ਉੱਜੜਦਾ।
ਮਾਵਾਂ ਸਪੋਰਟ ਕਰਨ ਨਾ, ਧੀਆਂ ਕਦੀ ਨਹੀਂ ਸਹੁਰੇ ਵਸਦੀਆਂ ਹੁੰਦੀਆਂ।
ਓ ਮੰਮੀ, ਕਿੰਨਾ ਬਹਿਸ ਕਰਨ ਡੇ ਜੇ? ਇਹਨੇ ਵਾਰੇ ਆਉਣ ਦੇਣਾ ਵਾ ਤੁਹਾਨੂੰ? ਮੈਨੂੰ ਨਹੀਂ ਇੱਥੇ ਵਾਰੇ ਆਉਣ ਦਿੰਦੇ ਤੇ ਤੁਹਾਨੂੰ ਕਿੱਥੋਂ ਆਉਣ ਦੇਣਾ?
ਨਹੀਂ, ਤੂੰ ਤਾਂ ਚੁੱਪ ਹੀ ਕੀਤੀ ਰਹਿ।
ਕਾਹਦੇ ਵਾਸਤੇ ਮੈਂ
ਵਾਰੇ ਨਹੀਂ ਆਉਣ ਦਿੰਦੇ, ਚਲਾਕੀਆਂ ਖੇਡਦੀ ਫਿਰਦੀ ਆ ਤੂੰ।
ਨਹੀਂ, ਤੁਸੀਂ ਮੇਰੀ ਮਾਂ ਨਾਲ ਜੋ ਮਰਜ਼ੀ ਕਰੀ ਜਾਓ ਤੇ ਮੈਂ ਚੁੱਪ ਕੀਤੀ।
ਮਾਂ ਨੂੰ ਸੱਚੀਆਂ ਤੇਰੀਆਂ ਕਰਤੂਤਾਂ ਦੱਸਣ ਡਈ ਆਂ। ਕੀ ਮਾਂ ਨਾਲ ਮੈਂ ਕਰਨ ਡਈ ਆਂ, ਮੈਨੂੰ ਦੱਸ ਨਾ।
ਦੱਸਣ ਡੇ ਕੀ ਕੀਤਾ ਮੈਂ ਜਿਹੜਾ ਕਰਤੂਤਾਂ ਦੱਸਣ?
ਤੈਨੂੰ ਨੀ ਪਤਾ ਕੀ ਕੀਤਾ ਵਾ? ਦੋ ਚਲਾਕੀਆਂ ਤਾਂ ਦਿਨਾਂ ਦੇ ਵਿੱਚ ਹੀ ਮਾਰ ਗਈਆਂ, ਹੋਰ ਕੀ ਕਰਨਾ ਤੂੰ?
ਇਹ ਤੁਹਾਡੀ ਬਸ ਕੀਤੀ ਕਰਾਈ ਆ।
ਮੇਰੀ ਨਹੀਂ ਕੀਤੀ ਕਰਾਈ, ਤੁਹਾਡੀ ਨਾ ਮਾਵਾਂ ਧੀਆਂ ਦੀ ਰਲੀ ਭੁਗਤ ਚੱਲਦੀ ਆ। ਸੁਣੀ ਨਾ ਮੇਰੀ ਗੱਲ?
ਉਦਾਂ ਹੀ ਤੁਹਾਡੇ ਕੋਲ ਜਰਿਆ ਨਹੀਂ ਜਾਂਦਾ, ਬਸ ਤੁਹਾਡੀ ਆਪਣੀ ਹੁੰਦੀ ਨਾ ਫੇਰ ਪਤਾ ਲੱਗਣਾ ਸੀ ਤੁਹਾਨੂੰ।
ਖਬਰਦਾਰ ਜ਼ਬਾਨ ਖਿੱਚ ਲੂ ਹਾਂ ਗੱਲ ਕੀਤੀ ਤੇ।
ਤੁਸੀਂ ਮੇਰੇ ਹੁੰਦਿਆਂ ਨਹੀਂ ਹਟਣ ਡਈਆਂ ਤੇ ਤੁਸੀਂ ਮਗਰੋਂ ਮੇਰੇ ਕੀ ਕਰਦੇ ਹੋਵੋਗੇ ਤੁਸੀਂ?
ਕੀ ਇਹਨੂੰ ਗੋਲੀ ਮਾਰਤੀ ਮਗਰੋਂ? ਨਾਲੇ ਤੂੰ ਦੱਸ ਹਾਂ ਮੈਨੂੰ, ਤੂੰ ਤਾਂ ਨਹੀਂ ਮੇਰੇ ਕੋਲ ਪੈਸੇ ਹੀ ਹੈ ਨਹੀਂ, ਮਾਂ ਤੇਰੀ ਕਹਿਣ ਡਈ ਮੈਂ ਦਿੱਤੇ ਪੈਸੇ।
ਤੇ ਜੇ ਮੈਂ ਦੱਸ ਦਿੰਦੀ ਤੇ ਤੁਸੀਂ ਮੇਰੇ ਕੋਲ ਰਹਿਣ ਦੇਣੇ ਸੀ?
ਨਾ, ਅੱਗੇ ਤਾਂ ਤੇਰੇ ਕੋਲ ਰਹਿਣ ਨਹੀਂ ਦਿੱਤੇ ਕਦੀ, ਤੇਰੇ ਪਰਸ ਫੋਲਦੀ ਆ ਮੈਂ।
ਬੜੇ ਰਹਿਣ ਦਿੱਤੇ ਅੱਗੇ।
ਨਹੀਂ ਤੇਲ ਪਾਉਣ ਜੋਗੇ ਤੇ ਉਹਦੇ ਕੋਲ ਪੈਸੇ ਨਹੀਂ ਸੀ, ਹਾਰ ਕੇ ਫਿਰ ਮੈਂ ਦਿੱਤੇ ਉਹਨੂੰ, ਮੈਂ ਕਿਹਾ ਲਫਾਫੇ ਫੜ ਵਰਤ ਲੈ ਜਾ।
ਆਹੋ, ਤੇਲ 50,000 ਦਾ ਪੈਣਾ ਸੀ ਜਾਂ ਲੱਖ ਦਾ ਪੈਣਾ ਸੀ, ਟੈਂਕ ਲੈ ਕੇ ਗਈ ਸੀ ਨਾ ਇਹ।
ਮੈਂ ਉੱਥੋਂ ਲੈ ਕੇ ਆਈ ਆ ਨਾ, ਮੈਂ ਜਿੰਨੇ ਮਰਜ਼ੀ ਉੱਥੋਂ ਲਿਆਵਾਂ, ਤੁਹਾਨੂੰ ਕੀ ਲੱਗੇ ਇਹਦੇ ਵਿੱਚ?
ਲਿਆ ਲਿਆ, ਇਹਦੇ ਹੁੰਦੇ ਹੀ ਲਿਆਉਣੇ ਆ। ਜਿੱਦਣ ਭਰਾ ਭਰਜਾਈ ਦੇ ਕੇ ਤੋਰਨਗੇ ਨਾ, ਉਦਣ ਵੇਖੂੰਗੀ।
ਤੇ ਨਾ ਦੇਣ ਭਰਾ ਭਰਜਾਈ, ਨਾ ਦੇਣ।
ਅੱਖਾਂ 'ਚ ਘਸੁੰਨ ਦੇ ਕੇ ਨਾ ਰੋਵੇਂਗੀ ਤੇ ਮੇਰਾ ਨਾਮ ਵਟਾ ਦੀ।
ਮਾਂ ਦੇਣ ਡਈ ਆ ਨਾ, ਨਹੀਂ ਦੇਣੇ ਭਰਾ ਭਰਜਾਈ ਨੇ ਤੇ ਨਾ ਦੇਣ।
ਪਰ ਹੱਥ ਚਲਾਕੀਆਂ ਮਾਰਨੀਆਂ ਛੱਡ ਦੇ। ਮਾਂ ਤੇਰੀ ਕੁਝ ਕਹਿਣ ਡਈ ਤੇ ਤੂੰ ਕੁਝ ਕਹਿਣ ਡਈ ਆ।
ਕਾਹਦੀਆਂ ਚਲਾਕੀਆਂ ਮਾਰੀਆਂ ਮੈਂ? ਜਾਓ ਲਿਆਂਦੇ ਹੀ ਹੋ, ਮੈਨੂੰ ਡਰ ਨਹੀਂ ਪਿਆ ਕਿਸੇ ਦਾ, ਠੀਕ ਆ ਨਾ?
ਲਿਆ ਲਿਆ, ਕਰਦੀ ਆ ਬਾਹਰ ਵਾਲੇ ਨੂੰ ਫੋਨ ਵੀ ਇਹਨੂੰ ਕੁਝ ਨਹੀਂ ਮਿਲਦਾ, ਬੇਇੱਜ਼ਤੀ ਕਰਾਉਂਦੀ ਫਿਰਨ ਡਈ ਸਾਡੀ।
ਪਤਾ ਨਹੀਂ ਕਾਹਦੀ ਤੁਹਾਡੀ ਬੇਇੱਜ਼ਤੀ ਹੋ ਗਈ ਆ।
ਕਦੀ ਆਂਦੀ ਤੇਲ ਲਈ ਪੈਸੇ ਨਹੀਂ ਮਿਲਦੇ, ਕਦੀ ਕੱਪੜੇ ਨਹੀਂ ਮਿਲਦੇ।
ਬੜੇ ਤੁਸੀਂ ਬਣਾ ਬਣਾ ਕੇ ਦੇਣ ਡਏ ਆ ਨਾ ਮੈਨੂੰ ਕੱਪੜੇ, ਪਤਾ ਵਾ ਜਿੰਨੇ ਕੁ ਬਣਾ ਕੇ ਦੇਣ ਡਏ ਓ।
ਤੇ ਕਿੱਥੋਂ ਪਾਉਂਦੀ ਆ? ਇੱਥੋਂ ਹੀ ਪਾਉਂਦੀ ਆ।
ਤੇ ਉਹੋ ਹੀ ਇੱਕ 6 ਮਹੀਨੇ ਬਣਾਉਂਦਾ ਤੇ ਕੀ ਬਣਾਉਂਦਾ ਫਿਰ ਉਹੋ ਹੀ ਭਰਜਾਈ
ਮੇਰੀ ਮਾਂ ਬਣਾ ਕੇ ਦਿੰਦੀ ਆ ਤੇ ਮੈਂ ਪਾਉਂਦੀ ਆ।
ਚੱਲ ਫਿਰ ਜਿਹੜਾ 6 ਮਹੀਨੇ ਨਾ ਮੈਂ ਉਹ ਵੀ ਨਹੀਂ ਬਣਾ ਕੇ ਦੇਣਾ, ਉੱਥੋਂ ਹੀ ਲੈ ਆਇਆ ਕਰ ਚੰਗਾ।
ਨਾ। ਨਾ
ਕੋਈ ਨਹੀਂ, ਪਾ ਲੂੰਗੀ ਮੈਂ ਉੱਥੋਂ ਹੀ ਲਿਆ ਕੇ।
ਪਾਲੀ ਪਾਲੀ, ਮੈਨੂੰ ਡਰ ਨਹੀਂਗਾ ਕੋਈ।
ਆ ਵੇਖ ਲਓ ਮੰਮੀ, ਆਹ ਕੋ ਹੁੰਦਾ ਹੀ ਮੇਰੇ ਨਾਲ ਇੱਥੇ।
ਆਹ ਤੇ ਮੇਰੇ ਹੁੰਦਿਆਂ ਨੀ ਬੋਲਣਾ ਹਟਦੀ ਤੇ ਹੁਣ ਮਗਰੋਂ ਖਰੇ ਕੀ ਕਰਦਾ ਹੁਣ ਤੇ ਕੀ ਨਹੀਂ ਕਰਦੀ ਹੁਣ ਕੋਈ।
ਤੇ ਅਜੇ ਕਹਿ ਦਿੰਦੇ ਵੀ ਤੁਸੀਂ ਕੋ ਕਹਿੰਦੇ ਨਹੀਂ, ਅਸੀਂ ਕੋ ਕਰਦੇ ਹੀ ਨਹੀਂ।
ਨਾ ਇਹ ਨਹੀਂ ਬੋਲਦੀ, ਇਹਨੂੰ ਤਾਂ ਤੰਦੂਆ ਪਿਆ ਵਾ ਵੀ ਇਹਨੇ ਕਦੀ ਗਾੜੀ ਜਵਾਬ ਨਹੀਂ ਦਿੱਤਾ।
ਕਿੱਡੀ ਛੇਤੀ ਸੱਦ ਕੇ ਤੇ ਬਹਿ ਗਏ ਆ ਇੱਥੇ ਤੁਹਾਨੂੰ। ਉਹੋ ਜਿਹੇ ਤੁਸੀਂ ਹੋ ਜਿਹੜੇ ਉਹਨਾਂ ਨੂੰ ਵੀ ਨਾਲ ਲੈ ਕੇ ਤੇ ਆ ਗਏ ਹੋ। ਮੈਨੂੰ ਤੇ ਪਤਾ ਵਾ ਇਹ ਜੋ ਕੁਛ ਕਰਦੇ ਤੇ ਤੁਸੀਂ ਐਵੇਂ ਆ ਗਏ ਹੋ।
ਜੇ ਤੈਨੂੰ ਪਤਾ ਸੀ ਤਾਂ ਭਰਜਾਈ ਲਾਗੋਂ ਠਾਲ ਕੇ ਮੈਨੂੰ ਇੱਥੇ ਕਿਉਂ ਲਿਆਂਦਾ? ਉਹਦੇ ਸਾਹਮਣੇ ਗੱਲਾਂ ਛੇੜਦੀ ਹੋ ਤੇ ਉਹਨੂੰ ਵੀ ਤੁਹਾਡੀਆਂ ਕਰਤੂਤਾਂ ਦਾ ਪਤਾ ਲੱਗਦਾ ਵੀ ਕਿੰਨੇ ਕੁ ਪਾਣੀ ਜੇ।
ਤੇ ਸੱਦ ਲਓ ਭਰਜਾਈ ਨੂੰ, ਲੱਗ ਜੂ ਕਰਤੂਤਾਂ ਦਾ ਪਤਾ।
ਤੇ ਮੈਨੂੰ ਠਾਲ ਕੇ ਕਿਉਂ ਲਿਆਂਦਾ? ਉੱਥੇ ਤਾਂ ਬੈਠੇ ਹਾਂ, ਤੂੰ ਵੀ ਲੱਗ ਗਈ ਹਾਂ।
ਕਾਹਦੀਆਂ ਕਰਤੂਤਾਂ ਦਾ ਪਤਾ ਲੱਗਣਾ?
ਹੁਣ ਜੇ ਐ ਕੰਨ ਲਾ ਲਾ ਕੇ ਸੁਣ ਡਈ ਤਾਂ ਉੱਥੇ ਗੱਲ ਕਰਦੀ ਓ।
ਤੇ ਹੁਣ ਚੱਲ ਜਾਓ ਉਹਦੇ ਲਾਗੇ। ਅੱਗੇ ਨੀ ਤੁਸੀਂ ਭਰਜਾਈ ਨੂੰ ਦੱਸਿਆ? ਅੱਗੇ ਵੀ ਸਭ ਕੁਛ ਭਰਜਾਈ ਨੂੰ ਦੱਸਿਆ ਹੀ ਆ।
ਪਰ ਪਰਦੇ ਪਾਉਣ ਡਈਆਂ ਜੇ ਮਾਵਾਂ ਧੀਆਂ, ਉਹਨੂੰ ਪਤਾ ਨਹੀਂ ਲੱਗਣਾ।
ਹਾਂ, ਜਿੱਦਣ ਜਿੱਦਣ ਉਹ
ਪਤਾ ਉਹਨੂੰ ਸਭ ਕੁਝ ਲੱਗਣ ਡਿਆ, ਸੁਣ ਨੀ ਡਈ ਹੋਣੀ ਆ ਉਹ ਵੀ।
ਨਹੀਂ, ਜਿੱਦਣ ਉਹ ਪਤਾ ਲੈਣ ਆਈ ਸੀ ਤੇ ਤੁਸੀਂ ਦੱਸਿਆ ਨਹੀਂ ਉਦਣ? ਸਭ ਕੁਛ ਉਹਨੂੰ ਇੱਥੇ ਬਹਿ ਕੇ ਤੇ ਤੁਸੀਂ ਦੱਸ ਦਿੱਤਾ ਉਦਣ ਹੀ।
ਮੈਂ ਦੱਸਿਆ ਜੋ ਕਰਦੀ ਹਾਂ, ਮੈਨੂੰ ਨੀ ਪਰਦੇ ਪਾਉਣੇ ਆਉਂਦੇ।
ਤੇ ਉਦਣ ਵੀ ਮੇਰੇ ਸਾਹਮਣੇ ਦੱਸਣਾ ਸੀ, ਉਦਣ ਕਿਉਂ ਨਾ ਸਾਹਮਣੇ ਦੱਸਿਆ? ਚੋਰੀ ਕੋ ਦੱਸਿਆ ਫਿਰ?
ਦਲਜਿੰਦਰ ਚੁੱਪ ਕਰ, ਮੈਂ ਲੈ ਜਾਣਾ ਵਾ ਤੈਨੂੰ ਨਾਲ ਹੀ।
ਆਹ ਲੈ ਜਾਓ, ਲੈ ਜਾਓ ਇਹਨੂੰ ਨਾਲ ਹੀ।
ਲੈ ਜਾਣਾ ਵਾ ਨਾਲ ਹੀ, ਅਸੀਂ ਜਿਵੇਂ ਇੰਨੀਆਂ ਗੱਲਾਂ ਨੀ ਤੇਰੀਆਂ ਸੁਣਨੀਆਂ ਸੀ ਇੱਥੇ।
ਨੀ ਮੇਰੀ ਗੱਲ ਸੁਣ, ਭਰਾ ਤੇਰੇ ਕੋਲ 2 ਕਿੱਲੇ, ਇੱਥੇ 5-6 ਕਿੱਲੇ ਵੀ ਆਉਣ ਡਏ ਆ, ਤਾਂ ਕਿਤੇ ਨਾ ਖਰਚੇ ਦਾ ਪਤਾ ਨਹੀਂ ਲੱਗਦਾ।
ਨਾ
ਤੇ ਉਹਨੇ ਵਿਚਾਰੇ ਨੇ ਖੁੱਥੜੇ ਨੇ ਮੰਜੀ ਤੇ ਹੀ ਪੈਣਾ, ਲੱਖ ਤੇ ਤੂੰ ਲੈ ਆਈ, ਤੇ ਉਹ ਖਰਚਾ ਕਿੱਥੋਂ ਕਰਨ?
ਨਹੀਂ, ਜਦੋਂ ਗੁਆਂਢ ਚ ਤੂੰ ਕੱਢਣਾ ਹੀ ਨਹੀਂ ਬਾਹਰ, ਤੂੰ ਉਹਨੂੰ ਮਿਲਣੇ ਕਿੱਥੋਂ ਆ ਉਹਨੂੰ?
ਸਾਰੇ ਇਹਨੂੰ ਨਾ ਫੜਾ ਦਾਂ ਤੇ ਆਪ ਗੁਰਦੁਆਰੇ ਚੱਲ ਜੀਏ ਕਿ ਅਸੀਂ।
ਹਾਂ, ਉਹਨੂੰ ਖਿਲਾ ਦੋ ਗੁਰਦੁਆਰੇ, ਤੁਸੀਂ ਕਾਹਨੂੰ ਜਾਣਾ ਵਾ?
ਲੈ ਜਾਓ ਨਾਲ, ਕਹਿਣ ਤਾਂ ਡੇ ਜੇ, ਲੈ ਜਾਓ, ਲੈ ਜਾਓ, ਵੇਖੂੰਗੀ ਮੈਂ।
ਆਹ ਲੈ, ਨਹੀਂ ਲੈ ਜੰਨੇ ਨਾਲ, ਲੱਗ ਜੂ ਪਤਾ ਨਾ।
ਚੱਲ ਮੰਮੀ, ਇਹਨੇ ਤੇ ਮੈਨੂੰ ਨੀ ਕਦੀ ਵਾਰੇ ਆਉਣ ਦਿੱਤਾ ਤੇ ਤੁਹਾਨੂੰ ਕਿੱਥੋਂ ਆਉਣਾ ਵਾ?
ਜਾ ਜਾ, ਜਿੱਦਣ ਭਰਜਾਈ ਚ ਕੱਟ ਕੇ ਆਏਂਗੀ ਨਾ, ਫੇਰ ਤੈਨੂੰ ਮੈਂ ਵੇਖੂੰਗੀ।
ਰਹਿਣ ਦੋ ਇਹਨੂੰ। ਇਹ ਕੱਲੀ ਪ੍ਰਧਾਨ ਬਣੀ ਆ ਬਸ, ਮੈਂ ਕੱਲੀ ਰਹਿਣਾ ਇੱਥੇ।
ਮੈਂ ਤੇ ਏਦਾਂ ਹੀ ਰਹਿਣਾ ਵਾ, ਜਿੱਥੇ ਮਾਵਾਂ ਧੀਆਂ ਕੋ ਜ਼ੋਰ ਲੱਗਦਾ ਲਾ ਲਓ ਤੁਸੀਂ।
ਮੈਂ ਤਾਂ ਆਹਨੀ ਹਾਂ ਕੱਲੀ ਇਹਦੀ ਜ਼ਬਾਨ ਆ, ਪਰ ਮਾਂ ਦਾ ਹਾਲ ਵੇਖ, ਉਹਦੀ ਨਾ ਇਹਦੇ ਨਾਲੋਂ ਵੀ ਲੰਮੀ ਆ ਜ਼ਬਾਨ। ਇੰਨੀ ਸ਼ਰਮ ਨਹੀਂ ਕਰਨ ਡਈ ਵੀ ਕੁੜਮਾਂ ਦੇ ਪਿੰਡ ਆਣ ਕੇ ਕਿੱਦਾਂ ਮੈਂ ਪਟਰ ਪਟਰ ਜ਼ਬਾਨ ਚਲਾਉਣ ਡਈ ਆ। ਨਹੁੰ ਨੂੰ ਉੱਥੇ ਬੈਠੀ ਰਹਿਣ ਤਾ ਵਾ, ਭੈਣ ਜੀ ਤੁਹਾਡੇ ਨਾਲ ਗੱਲ ਕਰਨੀ ਆ। ਕਰ ਲੈ ਜਿਹੜੀ ਗੱਲ ਮੇਰੇ ਨਾਲ ਕਰਨੀ ਆ। ਹੁਣ ਸੱਚੀਆਂ ਸੁਣਾਈਆਂ ਨਾ, ਵੇਖ ਕਿੱਦਾਂ ਮਾਵਾਂ ਧੀਆਂ ਨੂੰ ਮਿਰਚਾਂ ਲੱਗੀਆਂ, ਕਿੱਦਾਂ ਭੱਜੀਆਂ ਈ ਇੱਥੋਂ। ਲੈ ਜਾਣਾ ਮੈਂ, ਜਾ ਲੈ ਜਾ। ਮੈਂ ਵੇਖੂੰਗੀ ਕਿੰਨੇ ਕੁ ਦਿਨ ਉੱਥੇ ਕੱਟ ਕੇ ਆਉਂਦੀ ਆ। ਉੱਥੇ ਵੀ ਗਾੜੀ ਭਰਜਾਈ ਆ, ਮਾਵਾਂ ਧੀਆਂ ਨੂੰ ਨਾ ਕੱਢੂ ਜੁੰਡਿਓਂ ਫੜ ਕੇ ਬਾਹਰ ਤੇ ਮੇਰਾ ਨਾਂ ਵਟਾ ਦਿਓ। ਏਦਾਂ ਕਰਦੀ ਆ, ਰੁਪਿੰਦਰ ਤੇ ਬੈਠੀ ਅੰਦਰ, ਉਹਦੇ ਨਾਲ ਗੱਲ ਕਰਦੀ ਆ। ਇਹ ਤੇ ਮੈਨੂੰ ਲੱਗਦਾ ਮਾਵਾਂ ਧੀਆਂ ਨਾ ਬਾਹਰ ਨੂੰ ਚਲ ਗਈਆਂ ਵਾ। ਉਹਨੂੰ ਵੀ ਪੁੱਛਦੀ ਆ ਵੀ ਉਦਣ ਕੀ ਕੁਝ ਕਰਕੇ ਆਈ ਉੱਥੇ।